ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਮੇਂ ਇੱਕ ਜਾਨੀ ਖਾਂ ਸੀ, ਤੇ ਜਾਨੀ ਖਾਂ ਜਿਹੜਾ ਉਹਦਾ ਮੁਰਸ਼ਦ ਸੀ ਨਾ, ਉਹਦਾ ਪੀਰ ਸੀ, ਉਹਦਾ ਰੱਬ ਸੀ। ਜਿੱਥੇ ਤੱਕ ਉਹਦੀ ਆਪਣੀ ਮੱਤ ਸੀ, ਜਿੱਥੇ ਤੱਕ ਉਹ ਆਪ ਪਹੁੰਚਿਆ ਸੀ, ਬਸ ਉਸੇ ਜਗ੍ਹਾ ਤੱਕ ਜਾਨੀ ਨੂੰ ਮਿਲਾਤਾ, ਉਸ ਜਗ੍ਹਾ ਤੱਕ ਜਾਨੀ ਖਾਂ ਨੂੰ ਲੈ ਗਿਆ, ਉਸ ਮੁਸਲਮਾਨ ਨੂੰ ਲੈ ਗਿਆ। ਤੇ ਬਾਅਦ ਵਿੱਚ ਇਹ ਕਹਤਾ, ਕਹਿੰਦਾ ਇਦੋਂ ਉੱਤੇ ਮੈਂ ਨਹੀਂ ਲਿਜਾ ਸਕਦਾ, ਮੇਰੇ ਹੱਥ ਖੜੇ ਨੇ, ਇਹ ਤੋਂ ਉੱਪਰ ਮੈਂ ਨਹੀਂ ਜਾ ਸਕਦਾ। ਪਰ ਜਾਨੀ ਖਾਂ ਕਹਿੰਦਾ ਮੈਂ ਦਰਸ਼ਨ ਕਰਨੇ ਨੇ, ਜਾਨੀ ਨੂੰ ਜਾਨੀ ਮਿਲਾ ਦਿਓ। ਉਹ ਕਹਿੰਦਾ ਮੈਂ ਨਹੀਂ ਮਿਲਾ ਸਕਦਾ, ਜੇ ਤੈਂ ਦਰਸ਼ਨ ਕਰਨੇ ਨੇ, ਪਰਮਾਤਮਾ ਦੇ ਦਰਸ਼ਨ ਕਰਨੇ ਨੇ, ਤੂੰ ਕਹਿੰਦਾ ਜਾਨੀ ਦੇ ਦਰਸ਼ਨ ਕਰਨੇ ਨੇ, ਤਾਂ ਫਿਰ ਇੱਕੋ ਹੀ ਦਰਸ਼ਨ ਕਰਵਾ ਸਕਦੇ ਨੇ। ਕੌਣ ਹੈ ਜੀ? ਉਹ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ। ਉਹ ਦਰਸ਼ਨ ਕਰਾ ਸਕਦੇ ਨੇ, ਸਾਡੇ 'ਚ ਮੇਰੇ 'ਚ ਇੰਨੀ ਪਾਵਰ ਨਹੀਂ। ਮੈਂ ਜੋ ਕਹਿਣਾ ਚਾਹੁੰਦਾ ਨਾ ਉਹ ਸਮਝਿਓ। ਉਹ ਦਰਸ਼ਨ ਕਰਾ ਸਕਦੇ ਨੇ, ਅਸੀਂ ਨਹੀਂ ਕਰ ਸਕਦੇ। ਕਹਿੰਦੇ ਕਿੱਥੇ ਮਿਲਣਗੇ? ਦੱਸ ਦਿੱਤਾ ਫਲਾਣੀ ਜਗ੍ਹਾ ਤੇ ਨੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਦਰਸ਼ਨ ਕਰੋ ਜਾ ਕੇ, ਆਪੇ ਕਰਾਉਣਗੇ। ਕਹਿੰਦੇ ਘਰ ਤੋਂ ਲੈ ਕੇ ਭਾਵਨਾ ਬਣਾਈ ਮਨ ਦੇ ਵਿੱਚ, ਆ ਸਾਡੀ ਭਾਵਨਾ ਕੀ ਹੈ ਤੇ ਜਾਨੀ ਖਾਂ ਦੀ ਭਾਵਨਾ ਕੀ ਸੀ, ਇਹ ਸਾਨੂੰ ਆਪਣੇ ਆਪ ਪਤਾ ਲੱਗ ਜਾਏਗਾ। ਕਹਿੰਦੇ ਦਰਸ਼ਨ ਕਰਨੇ ਨੇ, ਜਾਓ। ਪਹੁੰਚ ਗਿਆ, ਦਰਬਾਰ ਲੱਗਿਆ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਘਰ ਤੋਂ ਤੁਰਿਆ, ਹੇ ਮਹਾਰਾਜ ਕਿਰਪਾ ਕਰਿਓ। ਆਪਾਂ ਪਹਿਲਾਂ ਮੈਂ ਬੇਨਤੀ ਕੀਤੀ ਹੈ ਨਾ, ਜਦੋਂ ਆਪਾਂ ਵੀ ਘਰ ਤੋਂ ਤੁਰਦੇ ਆ ਨਾ, ਅਰਦਾਸ ਬੇਨਤੀ ਕਰਿਆ ਕਰੋ, ਸੱਚੇ ਪਾਤਸ਼ਾਹ ਤੁਹਾਡਾ ਦਾਸ ਘਰ ਤੋਂ ਤੁਰਨ ਲੱਗਿਆ ਤੁਹਾਡੇ ਚਰਨਾਂ ਦੇ ਵਿੱਚ, ਕਿਰਪਾ ਕਰਿਓ, ਲਾਜ ਰੱਖਿਓ, ਲਾਜ ਰੱਖਿਓ, ਆਪਣੇ ਚਰਨਾਂ ਦੇ ਵਿੱਚ ਬੁਲਾ ਲਿਓ। ਇਹ ਕਿਤੇ ਆਪਾਂ ਵੀ ਅਰਦਾਸ ਬੇਨਤੀ ਕਰੀਏ। ਜਾਨੀ ਖਾਂ ਨੇ ਜਾਣਦਾ ਨਹੀਂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਨੂੰ ਨਹੀਂ ਜਾਣਦਾ, ਪਤਾ ਹੀ ਨਹੀਂ ਕੌਣ ਨੇ, ਪਰ ਘਰ ਤੋਂ ਤੁਰਨ ਲੱਗਿਆ, ਹੇ ਸੱਚੇ ਪਾਤਸ਼ਾਹ ਤੁਹਾਡੇ ਚਰਨਾਂ ਦੇ ਵਿੱਚ ਆਉਣ ਲੱਗੇ ਆ, ਕਿਰਪਾ ਕਰਿਓ, ਤੁਹਾਡੇ ਚਰਨਾਂ ਦੇ ਵਿੱਚ ਆਉਣ ਲੱਗੇ ਆ, ਲਾਜ ਰੱਖਿਓ। ਤੇਰੇ ਦਰਸ਼ਨਾਂ ਦੀ ਤਾਂ, ਤੇਰੇ ਦਰਸ਼ਨਾਂ ਦੀ ਤਾਂਘ ਹਰ ਦਮ ਲੱਗੀ ਰਹਿੰਦੀ ਏ। ਜਿਹੜੇ ਪਿਆਰ ਵਾਲੇ ਨੇ ਨਾ, ਉਹ ਹਰ ਵੇਲੇ ਉਹਨੂੰ ਯਾਦ ਕਰਦੇ ਨੇ।
ਉਹਨਾਂ ਦੀਆਂ ਜਿਹੜੀਆਂ ਅੱਖਾਂ ਨੇ, ਤੇਰੇ ਦਰਸ਼ਨਾਂ ਦੀ ਤਾਂਘ ਹਰਦਮ ਲੱਗੀ ਰਹਿੰਦੀ ਐ, ਨਹੀਂਓ ਰੱਜੀਆਂ। ਤੇਰੇ ਦਰਸ਼ਨਾਂ ਦੀ ਤਾਂਘ ਹਰਦਮ ਲੱਗੀ ਰਹਿੰਦੀ ਐ, ਨਹੀਂਓ ਰੱਜੀਆਂ। ਤੇਰੇ
ਦਰਸ਼ਨਾਂ ਦੀ ਤਾਂਘ ਹਰ ਦਮ
ਲੱਗੀ ਰਹਿੰਦੀ ਐ, ਨਹੀਂਓ ਰੱਜੀਆਂ।
ਤੇਰੇ ਦਰਸ਼ਨਾਂ ਦੀ ਤਾਂਘ ਹਰ ਦਮ ਲੱਗੀ ਰਹਿੰਦੀ ਐ।
ਇਹ ਅੱਖੀਆਂ
ਤੇਰੇ ਦਰਸ਼ਨਾਂ ਦੀ ਤਾਂਘ ਹਰ ਦਮ ਲੱਗੀ ਰਹਿੰਦੀ ਐ।
ਤੇ ਦਰਸ਼ਨਾਂ
ਤੇਰੇ ਦਰਸ਼ਨਾਂ ਦੀ ਤਾਂਘ ਹਰ ਦਮ ਲੱਗੀ ਰਹਿੰਦੀ ਐ, ਲੱਗੀ ਰਹਿੰਦੀ ਐ।
ਇਹ ਅੱਖੀਆਂ ਅਜੇ ਨਹੀਂਓ ਰੱਜੀਆਂ, ਇਹ ਅੱਖੀਆਂ ਅਜੇ ਨਹੀਂਓ ਰੱਜੀਆਂ।
ਇਹ ਅੱਖੀਆਂ ਹਾਲੇ ਨਹੀਂਓ ਰੱਜੀਆਂ, ਅੱਖੀਆਂ ਹਾਲੇ ਨਹੀਂਓ ਰੱਜੀਆਂ,
ਇਹ ਇਹ ਅੱਖੀਆਂ
ਅੱਖੀਆਂ ਹਾਲੇ ਨਹੀਂਓ ਰੱਜੀਆਂ, ਅੱਖੀਆਂ ਹਾਲੇ ਨਹੀਂਓ
ਇਹ ਅੱਖੀ ਹੇ ਸੱਚੇ ਪਾਤਸ਼ਾਹ, ਇਹ ਅੱਖੀਆਂ ਅਜੇ ਨਹੀਂਓ, ਇਹ ਅੱਖੀਆਂ ਅਜੇ ਨਹੀਂਓ ਰੱਜੀਆਂ।
ਇਹ ਅੱਖੀਆਂ ਅਜੇ ਨਹੀਂਓ ਰਜੀਆਂ, ਇਹ ਅੱਖੀਆਂ ਅਜੇ ਨਹੀਂਓ ਰਜੀਆਂ, ਇਹ ਅੱਖੀਆਂ ਅਜੇ ਨਹੀਂਓ ਰਜੀਆਂ, ਇਹ ਅੱਖੀਆਂ ਅਜੇ ਨਹੀਂਓ ਰਜੀਆਂ।
ਇਹ ਅੱਖੀਆਂ ਤੇਰੇ ਦਰਸ਼ਨਾਂ ਦੀ ਤਾਂਘ ਹਰਦਮ ਲੱਗੀ ਰਹਿੰਦੀ ਐ, ਨਹੀਂਓ ਰੱਜੀਆਂ। ਇਹ ਅੱਖੀਆਂ ਅਜੇ ਨਹੀਂਓ ਰੱਜੀਆਂ। ਤੇਰੇ
ਦਰਸ਼ਨਾਂ ਦੀ ਤਾਂਘ ਹਰ ਦਮ ਲੱਗੀ ਰਹਿੰਦੀ ਐ,
ਨਹੀਂਓ ਰੱਜੀਆਂ, ਇਹ ਅੱਖੀਆਂ ਹਾਲੇ ਨਹੀਂਓ
ਰਜੀ। ਤੇਰੇ ਦਰਸ਼ਨਾਂ ਦੀ ਤਾਂਘ ਹਰਦਮ ਲੱਗੀ ਰਹਿੰਦੀ ਐ, ਨਹੀਂ ਓ ਰਜੀਆਂ ਇਹ ਅੱਖੀਆਂ ਹਲੇ ਨਹੀਂ ਓ ਰਜੀਆਂ। ਤੇਰੇ ਦਰਸ਼ਨਾਂ ਦੀ ਤਾਂਘ ਹਰਦਮ ਲੱਗੀ ਰਹਿੰਦੀ ਐ, ਨਹੀਂ ਓ ਰਜੀਆਂ ਇਹ ਅੱਖੀਆਂ ਅਜ ਨਹੀਂ ਓ ਰਜੀਆਂ।
ਤੇਰੇ ਦਰਸ਼ਨਾਂ ਦੀ
ਤਾਂਘ ਹਰਦਮ ਲੱਗੀ ਰਹਿੰਦੀ ਐ, ਨਹੀਂ ਓ ਰਜੀਆਂ ਇਹ ਅੱਖੀਆਂ ਹਲੇ ਨਹੀਂ ਓ ਰਜੀਆਂ।
ਤੇਰੇ ਦਰਸ਼ਨਾਂ ਦੀ ਤਾਂਘ ਹਰਦਮ ਲੱਗੀ, ਨਹੀਂਓ ਰਜੀਆਂ ਅੱਖੀਆਂ ਨਹੀਂਓ।
ਤੇਰੇ ਦਰਸ਼ਨਾਂ ਦੀ ਤਾਂਘ ਹਰਦਮ ਲੱਗੀ ਰਹਿੰਦੀ ਐ, ਨਹੀਂ ਓ ਰਜੀਆਂ ਇਹ ਅੱਖੀਆਂ ਹਲੇ ਨਹੀਂ ਓ ਰਜੀਆਂ।
ਤੇਰੇ ਦਰਸ਼ਨਾਂ ਦੀ ਤਾਂਘ
ਲੱਗੀ ਰਹਿੰਦੀ ਐ, ਨਹੀਂ ਓ ਰਜੀਆਂ ਇਹ ਅੱਖੀਆਂ ਹਲੇ ਨਹੀਂ ਓ ਰਜੀਆਂ।
ਤੇਰੇ ਦਰਸ਼ਨਾਂ ਦੀ ਤਾਂਘ ਹਰਦਮ ਲੱਗੀ ਰਹਿੰਦੀ ਐ,
ਨਹੀਂ ਰਜੀਆਂ ਇਹ ਅੱਖੀਆਂ ਹਲੇ ਨਹੀਂ ਰਜੀਆਂ।
ਤੇਰੇ
ਦਰਸ਼ਨਾਂ ਦੀ ਤਾਂਘ
ਬੋਲੋ ਜੀ ਬੋਲੋ।
ਲੱਗੀ ਰਹਿੰਦੀ ਐ, ਨਹੀਂ ਓ ਰਜੀਆਂ ਇਹ ਅੱਖੀਆਂ ਹਲੇ ਨਹੀਂ ਓ ਰਜੀਆਂ।
ਘਰ ਤੋਂ ਤੁਰਿਆ ਜਾਨੀ ਖਾਂ, ਸੱਚੇ ਪਾਤਸ਼ਾਹ ਦਰਸ਼ਨ ਕਰਨ, ਦਰਸ਼ਨ ਭੇਟ ਹੋਤ, ਦਰਸ਼ਨ ਪਰਸੀਐ ਗੁਰੂ ਕੈ ਜਨਮ ਮਰਨ ਦੁੱਖ ਜਾਏ।
ਦੁੱਖ ਜਾਏ।
ਸਾਰੇ ਦੁੱਖ ਟੁੱਟ ਜਾਂਦੇ ਨੇ ਜਿਨ੍ਹਾਂ ਨੂੰ ਦਰਸ਼ਨ ਹੋ ਜਾਂਦੇ ਨੇ। ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੇ ਸਿੰਘਾਸਣਾਂ ਤੇ ਨੇ ਤੇ ਜਾਨੀ ਖਾਂ ਬਾਹਰ ਆ ਕੇ ਖੜਾ ਹੋ ਗਿਆ। ਤੇ ਜਦੋਂ ਜਾਨੀ ਖਾਂ ਬਾਹਰ ਖੜਾ ਨਾ, ਜਾਨੀ ਖਾਂ ਬਾਹਰ ਖੜਾ ਤੇ ਬਾਹਰ ਪਹਿਰੇਦਾਰ ਸਿੰਘ ਖੜੇ ਨੇ ਤੇ ਕਹਿਣ ਲੱਗਿਆ, ਮੈਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਨੇ, ਮੈਨੂੰ ਦਰਸ਼ਨ ਕਰਾ ਦਿਓ, ਦਰਸ਼ਨ ਕਰਾ ਦਿਓ, ਮੈਂ ਦਰਸ਼ਨ ਕਰਨੇ ਨੇ। ਤੇ ਕਹਿੰਦੇ ਕੋਈ ਗੱਲ ਨਹੀਂ, ਦਰਸ਼ਨ ਹੋ ਜਾਣਗੇ, ਤੁਸੀਂ ਪਹਿਲਾਂ ਪ੍ਰਸ਼ਾਦਾ ਪਾਣੀ ਛਕੋ। ਕਹਿੰਦੇ ਨਹੀਂ, ਮੈਂ ਦਰਸ਼ਨ ਕਰਨੇ। ਬਸ ਇੱਕੋ ਹੀ ਮਨ ਦੇ ਵਿੱਚ ਧਾਰਿਆ ਹੋਇਆ ਸੀ, ਮਨ ਦੇ ਵਿੱਚ ਬਸ ਇੱਕੋ ਹੀ ਸੀ, ਮੈਂ ਦਰਸ਼ਨ ਕਰਨੇ। ਕਹਿੰਦੇ ਕੋਈ ਗੱਲ ਨਹੀਂ, ਅਸੀਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਸਿੰਘਾਸਣਾਂ ਤੇ ਨੇ, ਕੋਈ ਗੱਲ ਨਹੀਂ, ਦਰਸ਼ਨ ਹੋ ਜਾਣਗੇ। ਤੇ ਕਹਿਣ ਲੱਗਿਆ ਜਾਨੀ ਨੂੰ ਜਾਨੀ ਮਿਲਾ ਦਿਓ। ਅੰਦਰ ਗਏ ਤੇ ਕਹਿਣ ਲੱਗੇ ਮਹਾਰਾਜ ਇੱਕ ਗਰੀਬੜਾ ਜਿਹਾ ਸਿੱਖ ਆਇਆ, ਇਹ ਗਰੀਬੜਾ ਜਿਹਾ ਇੱਕੋ ਹੀ ਗੱਲ ਕਹੀ ਜਾਂਦਾ, ਜਾਨੀ ਨੂੰ ਜਾਨੀ ਮਿਲਾ ਦਿਓ, ਜਾਨੀ ਨੂੰ ਜਾਨੀ ਮਿਲਾ ਦਿਓ। ਮਹਾਰਾਜ ਕਹਿੰਦੇ ਕੌਣ ਹੈ, ਭੇਜੋ ਅੰਦਰ। ਕਹਿੰਦੇ ਜਦੋਂ ਅੰਦਰ ਗਿਆ ਨਾ ਜਾਨੀ ਖਾਂ, ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕੀਤੇ, ਏਦਾਂ ਸਾਹਮਣੇ ਆ ਕੇ ਬੈਠ ਗਏ, ਜਿਵੇਂ ਆਪਾਂ ਬੈਠੇ ਆ ਨਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ ਨੇ, ਉਸੇ ਤਰ੍ਹਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਸਿੰਘਾਸਣਾਂ ਤੇ ਬੈਠੇ ਨੇ। ਜਾਨੀ ਖਾਂ ਸਾਹਮਣੇ ਆ ਕੇ ਕਹਿੰਦਾ ਖੜ ਗਿਆ, ਖੜਾ ਹੋਇਆ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਹਾਂਜੀ ਦੱਸੋ ਕਿਵੇਂ ਆਏ ਹੋ? ਬਸ ਇੱਕੋ ਹੀ ਲਫ਼ਜ਼ ਏਦਾਂ ਮੁਖ ਦੇ ਵਿੱਚੋਂ ਨਾ, ਬਸ ਇੱਕੋ ਹੀ ਕਹਿਣ ਲੱਗਿਆ ਜਾਨੀ ਨੂੰ ਜਾਨੀ ਮਿਲਾ ਦਿਓ, ਜਾਨੀ ਨੂੰ ਜਾਨੀ ਮਿਲਾ ਦਿਓ। ਮਹਾਰਾਜ ਕਹਿਣ ਲੱਗੇ ਕੀ ਚਾਹੀਦਾ? ਦੂਜੀ ਵਾਰ ਮਹਾਰਾਜ ਨੇ ਪੁੱਛਿਆ, ਮਹਾਰਾਜ ਕਹਿੰਦੇ ਕੀ ਚਾਹੀਦਾ? ਕਹਿੰਦੇ ਜਾਨੀ ਨੂੰ ਜਾਨੀ ਮਿਲਾ ਦਿਓ। ਮਹਾਰਾਜ ਫੇਰ ਕਹਿੰਦੇ ਤੀਜੀ ਵਾਰ ਕੀ ਚਾਹੀਦਾ? ਕਹਿੰਦਾ ਜਾਨੀ ਨੂੰ ਜਾਨੀ ਮਿਲਾ ਦਿਓ। ਜਦੋਂ ਤੀਜੀ ਵਾਰ ਫੇਰ ਮਹਾਰਾਜ ਜੀ ਨੇ ਪੁੱਛਿਆ ਤੇ ਕਹਿੰਦਾ ਜਾਨੀ ਨੂੰ ਜਾਨੀ ਮਿਲਾ ਦਿਓ। ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਸਿੰਘਾਂ ਨੂੰ, ਸਿੱਖਾਂ ਨੂੰ ਕਹਿਣ ਲੱਗੇ ਸਿੱਖੋ ਇਹਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ, ਦਰਬਾਰ ਦੇ ਵਿੱਚੋਂ ਇਹਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ। ਤੇ ਕੋਲ ਹੋਰ ਸਿੰਘ ਸੰਗਤਾਂ ਬੈਠੀਆਂ, ਸੰਗਤਾਂ ਕਹਿਣ ਲੱਗੀਆਂ ਸੱਚੇ ਪਾਤਸ਼ਾਹ ਆਪ ਜੀ ਦੇ ਦਰ ਘਰ ਆਇਆ, ਤੁਹਾਡੇ ਦਰ ਘਰ ਨੂੰ ਇਹ ਸੋਭਾ ਨਹੀਂ ਦਿੰਦਾ ਕਿ ਤੁਸੀਂ ਕਿਸੇ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ। ਰੋਸ ਜਿਹਾ ਪ੍ਰਗਟ ਹੋਇਆ। ਪਰ ਜੋ ਗੁਰੂ ਨੂੰ ਚੰਗਾ ਲੱਗਦਾ ਹੁੰਦਾ ਉਹੀ ਹੈ। ਅਸੀਂ ਜਿੰਨੀਆਂ ਮਰਜ਼ੀ ਲੱਤਾਂ ਬਾਹਾਂ ਮਾਰਦੇ ਫਿਰੀ ਜਾਈਏ, ਅਸੀਂ ਜਿੱਥੇ ਤੱਕ ਮਰਜ਼ੀ ਭੱਜਦੇ ਫਿਰੀ ਜਾਈਏ, ਜਿਹੜਾ ਗੁਰੂ ਨੂੰ ਚੰਗਾ ਲੱਗੇਗਾ ਹੁੰਦਾ ਉਹੀ ਹੈ।
ਜੋ ਭਾਵੇ। ਤੇ ਸਾਡੇ ਬਾਬਾ ਜੀ ਦੀ ਮੈਨੂੰ ਗੱਲ ਯਾਦ ਆ ਗਈ, ਬਚਨ ਯਾਦ ਆ ਗਿਆ। ਬਾਬਾ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਅਰਦਾਸ ਵਿੱਚ ਨਾ ਕੇਵਲ ਇੱਕੋ ਹੀ ਚੀਜ਼ ਕਿਹਾ ਕਰੋ, ਜੋ ਆਪ ਜੀ ਨੂੰ ਭਾਵੇ ਸੋ ਕਰਾਉਣਾ, ਜੋ ਨਾ ਭਾਵੇ ਸੋ ਨਾ ਕਰਾਉਣਾ। ਇਹ ਬਾਬਾ ਜੀ ਸਾਨੂੰ ਬੜੀ ਵਾਰ, ਬਹੁਤ ਵਾਰ ਇਹ ਕਿਹਾ। ਤੇ ਉਹਨਾਂ ਨੇ ਕਹਿਣਾ ਨਾ ਇਦਾਂ ਕਿਹਾ ਕਰੋ, ਤੇ ਸੱਚ ਆ ਜੀ, ਇਦਾਂ ਫਿਰ ਨਾ ਅਸੀਂ ਬਿਲਕੁਲ ਸੁਰਖਰੂ ਹੋ ਜਾਂਗੇ। ਸਾਡਾ ਪਤਾ ਹਾਲ ਕੀ ਹੈ? ਹਮ ਕੀਆ ਹਮ ਕਰੇਂਗੇ ਹਮ ਮੂਰਖ ਗਵਾਰ। ਸਾਡਾ ਹਾਲ ਅਸੀਂ ਕਹਿੰਦੇ ਆ ਮੈਂ ਕੀਤਾ, ਆ ਘਰ ਬਣਾਇਆ ਮੈਂ ਬਣਾਇਆ, ਜੇ ਮੈਂ ਜ਼ਮੀਨ ਜਾਇਦਾਦ ਇਕੱਠੀ ਕੀਤੀ ਹੈ ਮੈਂ ਕੀਤੀ ਹੈ। ਹਉਮੈ ਨਾਵੇ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਠਾਏ। ਇੱਕ ਜਗ੍ਹਾ ਤੇ ਦੋਵੇਂ ਨਹੀਂ ਵਸ ਸਕਦੇ। ਜਿੱਥੇ ਹਉਮੈ ਆ ਪਰਮਾਤਮਾ ਨਹੀਂ ਆ ਸਕਦਾ, ਜਿੱਥੇ ਮੈਂ ਆ ਪਰਮਾਤਮਾ ਨਹੀਂ ਆ ਸਕਦਾ, ਤੇ ਜਿੱਥੇ ਪਰਮਾਤਮਾ ਆ ਜਾਵੇ ਉੱਥੇ ਹਉਮੈ ਕਦੇ ਨੇੜੇ ਵੀ ਨਹੀਂ ਆ ਸਕਦਾ, ਕਦੇ ਵੀ ਨਹੀਂ ਆ ਸਕਦਾ। ਆਪਾਂ ਵੀ ਬਸ ਇੱਕੋ ਹੀ ਚੀਜ਼ ਮੰਗਿਆ ਕਰੀਏ, ਸੱਚੇ ਪਾਤਸ਼ਾਹ ਜੋ ਭਾਵੇ ਸੋ ਕਰਾਉਣਾ। ਤੇ ਜਾਨੀ ਖਾਂ ਕਹਿੰਦਾ ਮੈਨੂੰ ਬਾਹਰ ਕੱਢਣ ਨੂੰ ਮਹਾਰਾਜ ਜੀ ਨੇ ਹੁਕਮ ਦੇ ਦਿੱਤੇ, ਤੇ ਬਾਬਾ ਬਿਧੀ ਚੰਦ ਨੇ ਬਾਹਰ ਕੱਢ ਦਿੱਤਾ। ਜਾਨੀ ਖਾਂ ਨੂੰ ਬਾਬਾ ਬਿਧੀ ਚੰਦ ਜੀ ਨੇ ਹੋਰ ਸਿੱਖਾਂ ਨੇ ਬਾਹਰ ਕੱਢ ਦਿੱਤਾ। ਕਹਿੰਦੇ ਜਿੱਥੇ ਤੱਕ ਧੱਕੇ ਮਾਰ ਕੇ ਉਹਨੂੰ ਬਾਹਰ ਕੱਢਿਆ, ਬਸ ਉੱਥੇ ਹੀ ਫੇਰ ਬੈਠ ਗਿਆ। ਜਿਵੇਂ ਆਪਾਂ ਦਰਬਾਰ ਸਾਹਿਬ ਦੇ ਵਿੱਚ ਐਂਟਰ ਕਰਦੇ ਨਾ, ਦਿਉੜੀ ਦੇ ਵਿੱਚ ਬੈਠ ਗਿਆ, ਬਸ ਇੱਕੋ ਹੀ ਗੱਲ, ਫੇਰ ਉੱਥੇ ਇੱਕੋ ਹੀ ਗੱਲ ਕਹੀ ਜਾਏ, ਜਾਨੀ ਨੂੰ ਜਾਨੀ ਮਿਲਾ ਦਿਓ, ਜਾਨੀ ਨੂੰ ਜਾਨੀ ਮਿਲਾ ਦਿਓ। ਸਾਰੀ ਸੰਗਤ ਦੇਖਦੀ ਹੈ, ਹੈਰਾਨ ਹੈ ਕਿ ਕੀ ਇਹ ਮੰਗ ਕੀ ਰਿਹਾ, ਇਹ ਗੁਰੂ ਸਾਹਿਬ ਦੇ ਦਰ ਤੇ ਆਇਆ, ਮੰਗ ਕੀ ਰਿਹਾ, ਜਾਨੀ ਨੂੰ ਜਾਨੀ ਮਿਲਾ ਦਿਓ। ਬੜੀ ਸੰਗਤ ਆ ਕੇ ਕਹਿੰਦੀ ਹੈ ਸੱਚੇ ਪਾਤਸ਼ਾਹ ਬਾਹਰ ਇੱਕ ਬੈਠਾ ਹੈ, ਚਿਹਰੇ ਤੋਂ ਮੁਸਲਮਾਨ ਲੱਗਦਾ ਹੈ, ਪਰ ਵਾਰ-ਵਾਰ ਇੱਕੋ ਹੀ ਬਸ ਮਨ ਦੇ ਵਿੱਚ ਇੱਕੋ ਹੀ ਗੱਲ ਬੋਲੀ ਜਾਂਦਾ ਹੈ ਕਿ ਜਾਨੀ ਨੂੰ ਜਾਨੀ ਮਿਲਾ ਦਿਓ, ਜਾਨੀ ਨੂੰ ਜਾਨੀ ਮਿਲਾ ਦਿਓ। ਸੱਚੇ ਪਾਤਸ਼ਾਹ ਜੀ ਨੇ ਫਿਰ ਬਾਬਾ ਬਿਧੀ ਚੰਦ ਨੂੰ ਬੁਲਾਇਆ ਤੇ ਮਹਾਰਾਜ ਕਹਿਣ ਲੱਗੇ ਜਾਓ, ਜਾ ਕੇ ਉਹਦੇ ਆਲੇ ਦੁਆਲੇ ਨਾ ਇਦਾਂ ਇੱਕ ਕੱਪੜਾ ਬੰਨ੍ਹ ਦਿਓ, ਲੁਕੋ ਕਰ ਦਿਓ ਕਿ ਸੰਗਤ ਨੂੰ ਪਤਾ ਨਾ ਲੱਗੇ। ਕਹਿੰਦੇ ਉਦਾਂ ਹੀ ਕੀਤਾ, ਬਸ ਇੱਕ ਪਰਦਾ ਲਾ ਦਿੱਤਾ, ਬਸ ਉੱਥੇ ਬੈਠਾ ਫਿਰ ਜਾਨੀ ਨੂੰ ਜਾਨੀ ਮਿਲਾ ਦਿਓ। ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਤਿੰਨ ਦਿਨ ਲੰਘੇ, ਕੁਛ ਨਹੀਂ ਖਾਧਾ ਪੀਤਾ, ਬਸ ਬੈਠਾ ਇੱਕੋ ਹੀ ਗੱਲ, ਜਾਨੀ ਨੂੰ ਜਾਨੀ ਮਿਲਾ ਦਿਓ, ਜਾਨੀ ਨੂੰ ਜਾਨੀ ਮਿਲਾ ਦਿਓ।
ਤੇ ਜਦੋਂ ਚੌਥਾ ਦਿਨ ਆਇਆ, ਚਾਰ ਦਿਨ ਜਦੋਂ ਹੋ ਗਏ, ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੇ ਦਰਬਾਰ ਦੇ ਵਿੱਚ ਚੰਦ ਜੀ ਪੁੱਛਣ ਲੱਗੇ ਮਹਾਰਾਜ ਬਿਧੀ ਚੰਦ ਨੂੰ, ਕਹਿੰਦੇ ਜਿਹੜਾ ਆਪਣੇ ਕੋਲ ਉਹ ਸਿੱਖ ਆਇਆ ਜਿਹੜਾ ਇੱਕੋ ਹੀ ਰੱਟ ਲਾਈ ਆ, ਜਾਨੀ ਨੂੰ ਜਾਨੀ ਮਿਲਾ ਦਿਓ, ਉਹਨੇ ਕੁਛ ਖਾਧਾ? ਦੇਖੋ ਕਿੰਨਾ ਫਿਕਰ ਹੈ ਗੁਰੂ ਨੂੰ, ਕਿੰਨਾ ਫਿਕਰ ਹੈ ਸਤਿਗੁਰੂ ਜੀ ਨੂੰ, ਸਾਡਾ ਕਿੰਨਾ ਫਿਕਰ ਹੈ। ਤੇ ਕਹਿਣ ਲੱਗੇ ਮਹਾਰਾਜ ਉਹਨੂੰ ਅੱਜ ਚਾਰ ਦਿਨ ਹੋ ਗਏ, ਉਹਨੇ ਖਾਣਾ ਤਾਂ ਬਹੁਤ ਦੂਰ ਦੀ ਗੱਲ ਹੈ, ਉਹਨੇ ਇੱਕ ਪਾਣੀ ਦੀ ਘੁੱਟ ਵੀ ਨਹੀਂ ਭਰੀ। ਬਸ ਹੁਣ ਜਿੰਨੇ ਕੁ ਵੀ ਉਹਦੇ ਸਵਾਸ ਜੇ ਨੇ, ਜਿੰਨਾ ਕੁ ਵੀ ਉਹਨੂੰ ਸੁਰਤ ਆਉਂਦੀ ਹੈ, ਪਰ ਜਦੋਂ ਸੁਰਤ ਆਉਂਦੀ ਹੈ ਬਸ ਇੱਕੋ ਹੀ ਹੌਲੀ ਕਿਤੇ ਨੇ ਲਫ਼ਜ਼ ਕੱਢ ਦਿੰਦਾ ਹੈ, ਜਾਨੀ ਨੂੰ ਜਾਨੀ ਮਿਲਾ ਦੇ। ਤੇ ਮਹਾਰਾਜ ਕਹਿੰਦੇ ਅੱਛਾ ਹੈ। ਜਦੋਂ ਚਾਰ ਦਿਨ ਹੋ ਗਏ, ਸੱਚੇ ਪਾਤਸ਼ਾਹ ਜੀ ਆਪਣੇ ਪਲੰਘ ਤੋਂ ਉੱਠੇ ਤੇ ਜਾ ਕੇ ਕਹਿਣ ਲੱਗੇ ਜਾਨੀ ਖਾਂ ਖੜਾ ਹੋ। ਕਹਿੰਦੇ ਜਦੋਂ ਸੱਚੇ ਪਾਤਸ਼ਾਹ ਜੀ ਨੇ ਏਦਾਂ ਆਵਾਜ਼ ਮਾਰੀ ਨਾ, ਜਾਨੀ ਖਾਂ ਖੜਾ ਹੋ, ਚਾਰ ਦਿਨ ਦਾ ਭੁੱਖਾ ਪਿਆਸਾ ਕਹਿੰਦੇ ਇੱਕੋ ਦਮ ਏਦਾਂ ਖੜਾ ਹੋ ਗਿਆ ਜਿਵੇਂ ਕੋਈ ਉਹਨੂੰ ਸ਼ਕਤੀ ਮਿਲ ਗਈ ਹੋਵੇ। ਜਦੋਂ ਮਹਾਰਾਜ ਜੀ ਦੇ ਬੋਲ ਸੁਣੇ, ਖੜਾ ਹੋ ਗਿਆ, ਇੱਕੋ ਦਮ ਖੜਾ ਹੋਇਆ ਤੇ ਮਹਾਰਾਜ ਕਹਿੰਦੇ ਜਾਨੀ ਖਾਂ ਕਿਹਨੂੰ ਮਿਲਣਾ? ਕਹਿੰਦਾ ਜਾਨੀ ਨੂੰ ਜਾਨੀ ਮਿਲਾ ਦਿਓ। ਏਦਾਂ ਆਵਾਜ਼ ਤੇ ਕਹਿੰਦਾ ਜਾਨੀ ਨੂੰ ਜਾਨੀ ਮਿਲਾ ਦਿਓ। ਸੱਚੇ ਪਾਤਸ਼ਾਹ ਜੀ ਕਹਿੰਦੇ ਹੁਣੇ ਮਿਲਣਾ, ਅੱਜੇ ਮਿਲਣਾ? ਕਹਿੰਦਾ ਹਾਂ ਸੱਚੇ ਪਾਤਸ਼ਾਹ ਅੱਜੇ ਮਿਲਾ ਦਿਓ। ਮਹਾਰਾਜ ਕਹਿੰਦੇ ਹੁਣੇ ਇਸੇ ਪਲ ਮਿਲਣਾ? ਕਹਿੰਦਾ ਹਾਂਜੀ ਮਹਾਰਾਜ ਇਸੇ ਪਲ ਮਿਲਣਾ। ਕਹਿੰਦੇ ਜੇ ਤੂੰ ਜਾਨੀ ਨੂੰ ਮਿਲਣਾ ਏਦਾਂ ਕਰ, ਸਾਹਮਣੇ ਦਰਿਆ ਵਗਦਾ ਉਹਦੇ ਵਿੱਚ ਜਾ ਕੇ ਪਾਣੀ 'ਚ ਛਾਲ ਮਾਰ ਦੇ। ਸੱਚੇ ਪਾਤਸ਼ਾਹ ਜੀ ਕਹਿੰਦੇ ਜਾ ਸਾਹਮਣੇ ਉਹ ਦਰਿਆ ਵਗਦਾ ਹੈ, ਪਾਣੀ ਵਿੱਚ ਛਾਲ ਮਾਰ। ਕਹਿੰਦੇ ਜਦੋਂ ਇੰਨਾ ਸੁਣਿਆ, ਇਹ ਨਹੀਂ ਦੇਖਿਆ ਕਿ ਪਾਣੀ ਦੇ ਵਿੱਚ ਛਾਲ ਮਾਰਨ ਵਾਸਤੇ ਕਹਿਤਾ ਮੈਂ ਛਾਲ ਮਾਰਾਂਗਾ। ਜੇ ਸਾਡੇ ਵਰਗਾ ਹੁੰਦਾ ਨਾ ਤਾਂ ਮੂਹਰੇ ਪਹਿਲਾਂ ਸਵਾਲ ਖੜੇ ਕਰ ਦਿੰਦਾ, ਸੱਚੇ ਪਾਤਸ਼ਾਹ ਜੇ ਮੈਂ ਪਾਣੀ 'ਚ ਮੈਨੂੰ ਤਾਂ ਤੈਰਨਾ ਨਹੀਂ ਆਉਂਦਾ, ਮੈਂ ਤਾਂ ਮਰ ਜੂੰ। ਪਰ ਨਹੀਂ, ਜਿਵੇਂ ਮਹਾਰਾਜ ਜੀ ਨੇ ਕਹਿਤਾ, ਕਹਿੰਦਾ ਸਤ ਬਚਨ, ਸਤ ਬਚਨ ਕਹਿ ਕੇ ਭੱਜਿਆ ਹੀ ਗਿਆ ਦਰਿਆ ਵੱਲ ਨੂੰ, ਜਾ ਕੇ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ। ਤੇ ਮਹਾਰਾਜ ਮੁੜ ਗਏ। ਜਦੋਂ ਮੁੜੇ ਆਏ ਨਾ, ਤੇ ਬਾਬਾ ਬਿਧੀ ਚੰਦ ਨੂੰ ਸੱਚੇ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਉਹ ਕਿੱਥੇ ਆ? ਕਹਿੰਦੇ ਮਹਾਰਾਜ ਤੁਸੀਂ ਤਾਂ ਉਹਨੂੰ ਹੁਕਮ ਕੀਤਾ, ਉਹ ਭੱਜ ਗਿਆ, ਨਹਿਰ ਵੱਲ ਨੂੰ ਭੱਜਿਆ, ਦਰਿਆ ਵੱਲ ਨੂੰ ਭੱਜਿਆ।
ਸੱਚੇ ਪਾਤਸ਼ਾਹ ਕਹਿੰਦੇ ਸੱਚਿਓ? ਕਹਿੰਦੇ ਹਾਂਜੀ ਮਹਾਰਾਜ। ਕਹਿੰਦੇ ਉਹ ਭੱਜ ਕੇ ਜਾਓ ਉਹਦੇ ਪਿੱਛੇ, ਉਹਨੇ ਸੱਚਮੁੱਚ ਦਰਿਆ ਦੇ ਵਿੱਚ ਛਾਲ ਮਾਰ ਦੇਣੀ ਆ, ਜਾਓ ਕੱਢੋ ਜਾ ਕੇ ਉਹਨੂੰ। ਉਹਨੇ ਸੱਚਮੁੱਚ ਦਰਿਆ ਦੇ ਵਿੱਚ ਛਾਲ ਮਾਰ ਦੇਣੀ ਆ। ਕਹਿੰਦੇ ਇੰਨੇ ਨੂੰ ਜਦੋਂ ਪਹੁੰਚਣ ਲੱਗੇ ਨਾ, ਉਹਨੇ ਸੱਚਮੁੱਚ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ। ਤੇ ਪਿੱਛਿਓਂ ਬਾਬਾ ਬਿਧੀ ਚੰਦ ਜੀ ਨੇ ਛਾਲ ਮਾਰੀ, ਹੋਰ ਸਿੰਘਾਂ ਨੇ ਵਿੱਚ ਸਿੱਖਾਂ ਨੇ ਛਾਲ ਮਾਰ ਕੇ ਉਹਨੂੰ ਜਿਉਂਦਾ ਕੱਢ ਲਿਆ। ਜਦੋਂ ਜਿਉਂਦਾ ਕੱਢਿਆ ਨਾ, ਬਾਹਰ ਲਿਆਂਦਾ, ਤੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਕੋਲ ਗਏ। ਮਹਾਰਾਜ ਦਰਿਆ ਦੇ ਕੰਢੇ ਕੋਲ ਖੜੇ ਨੇ ਤੇ ਜਦੋਂ ਉਹਨੂੰ ਸੁਰਤ ਨਾ ਹੋਈ, ਫੇਰ ਸੱਚੇ ਪਾਤਸ਼ਾਹ ਜੀ ਕਹਿੰਦੇ ਜਾਨੀ ਖਾਂ ਮਿਲਣਾ ਜਾਨੀ ਨੂੰ। ਤੇ ਫੇਰ ਹੌਲੀ ਕਿਤੇ ਨੇ ਆਵਾਜ਼ ਆਈ, ਸੱਚੇ ਪਾਤਸ਼ਾਹ ਜਾਨੀ ਨੂੰ ਜਾਨੀ ਮਿਲਾ ਦਿਓ। ਮਹਾਰਾਜ ਖੁਸ਼ ਹੋਏ। ਮਹਾਰਾਜ ਕਹਿੰਦੇ ਖੜਾ ਹੋ। ਜਦੋਂ ਖੜਾ ਹੋਇਆ ਨਾ, ਮਹਾਰਾਜ ਕਹਿੰਦੇ ਅੱਖਾਂ ਖੋਲ, ਅੱਖਾਂ ਖੋਲ ਆਪਣੀਆਂ। ਜਦੋਂ ਮਹਾਰਾਜ ਜੀ ਨੇ ਭਰ ਕੇ ਨੇਤਰਾਂ ਦੇ ਵੱਲ ਦੇਖਿਆ, ਸਾਰੀ ਸੁੱਧ ਬੁੱਧ ਹੀ ਭੁੱਲ ਗਈ, ਸਾਰੀ ਸੁੱਧ ਬੁੱਧ ਭੁੱਲ ਗਿਆ। ਇਸ ਐਦਾਂ ਹੋ ਗਿਆ ਜਿਵੇਂ ਹਜ਼ਾਰ ਸੂਰਜ ਇੱਕ ਕਮਰੇ ਦੇ ਵਿੱਚ ਚੜ ਜਾਣ, ਇੰਨਾ ਪ੍ਰਕਾਸ਼ ਹੋਇਆ, ਆਨੰਦ ਦੇ ਵਿੱਚ ਆ ਗਿਆ ਤੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਡਿੱਗ ਕੇ ਰੋਣ ਲੱਗ ਗਿਆ। ਸੱਚੇ ਪਾਤਸ਼ਾਹ ਕਿਰਪਾ ਕੀਤੀ ਹੈ ਆਪ ਜੀ ਨੇ, ਆਪ ਜੀ ਨੇ ਕਿਰਪਾ ਕੀਤੀ ਹੈ ਮੇਰੇ ਤੇ, ਗਰੀਬੜੇ ਜਿਹੇ ਦੇ ਸਿੱਖ ਤੇ। ਮਹਾਰਾਜ ਹੁਣ ਕਿਰਪਾ ਕਰਿਓ, ਇਸੇ ਤਰ੍ਹਾਂ ਆਨੰਦ ਦੇ ਵਿੱਚ ਸਦਾ ਆਨੰਦ ਰਹੈ ਦਿਨ ਰਾਤੀ ਗੁਣਵੰਤਿਆਂ ਪਛਾਰ।